ਇਹਨਾਂ ਦਿਨਾਂ ਦੇ ਵਿੱਚ ਬਿਮਾਰੀਆਂ ਬਹੁਤ ਫੈਲ ਰਹੀਆਂ ਨੇ, ਚਾਹੇ ਉਹ ਚਿਕਨ ਗੁਨੀਆ ਹੋਵੇ ਜਾਂ ਫਿਰ ਡੇਂਗੂ ਹੋਵੇ, ਜਿਸ ਦੇ ਤਹਿਤ ਜੋ ਹੈਲਥ ਵਿਭਾਗ ਸੰਗਰੂਰ ਦੇ ਵੱਲੋਂ ਘਰ ਘਰ ਜਾ ਕੇ ਜੋ ਦਵਾਈ ਦਾ ਛਿੜਕਾਅ ਕੀਤਾ ਜਾ ਰਿਹਾ। ਤੁਸੀਂ ਤਸਵੀਰ ਵੀ ਵੇਖ ਸਕਦੇ ਹੋ, ਅ, ਜੋ ਅ, ਦਵਾਈ ਦਾ ਛਿੜਕਾਅ ਕੀਤਾ ਜਾ ਰਿਹਾ ਤਾਂ ਜੋ ਅ, ਲੋਕਾਂ ਨੂੰ, ਆਮ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਐਵਰਗਰੀਨ ਇਨਕਲੇਵ ਕਲੋਨੀ ਦੇ ਵਿੱਚ ਵੀਰ ਆਏ ਨੇ ਅੱਜ ਹੈਲਥ ਵਿਭਾਗ ਦੇ ਵੱਲੋਂ, ਗੱਲ ਵੀ ਕਰ ਲੈਂਦੇ ਆ। ਕੀ ਨਾਮ ਵੀਰੇ?
ਮੇਰਾ ਨਾਮ ਸੰਨੀ ਹੈ ਜੀ।
ਅ, ਸਣੀ, ਅ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਲਗਾਤਾਰ ਬਿਮਾਰੀਆਂ ਤੇ ਵਾਧਾ ਹੁੰਦਾ ਜਾਂਦਾ, ਚਿਕਨ ਗੁਨੀਆ ਜਾਂ ਫਿਰ ਡੇਂਗੂ ਕਹਿ ਲਈਏ, ਤਾਂ ਸਿਹਤ ਵਿਭਾਗ ਦੇ ਵੱਲੋਂ ਅ, ਅਜਿਹੀ ਹਰ ਰੋਜ਼ ਦਵਾਈ ਛਿੜਕੀ ਜਾ ਰਹੀ ਹੈ?
ਹਾਂਜੀ ਸਰ, ਡੇਲੀ ਦਵਾਈ ਛਿੜਕ ਰਹੇ ਹਾਂਗੇ। ਅੱਜ ਤੁਹਾਡੇ ਮਹੱਲੇ ਦਾ ਐਰਕੀ ਇੱਧਰ ਆਏ ਸੀਗੇ, ਅੱਜ ਇੱਧਰ ਕਰਕੇ ਜਾਵਾਂਗੇ, ਕ- ਹਜੇ ਹੋਰ ਮਹੱਲੇ 'ਚ ਜਾਣਾ, ਦਵਾਈ ਵੀ ਛਿੜਕ ਰਹੇ ਹਾਂ, ਫੋਗਿੰਗ ਵੀ ਕਰ ਰਹੇ ਹਾਂ ਜੀ। ਹਾਂਜੀ।
ਅ, ਕੀ ਇਸ ਦੇ ਨਾਲ ਕੋਈ ਫਰਕ ਪੈਂਦਾ ਜੋ ਦਵਾਈ ਵਿੱਚ ਪਾਈ ਜਾਂਦੀ ਹੈ?
ਹਾਂਜੀ ਸਰ, ਫਰਕ ਪੈ ਰਿਹਾ ਜੀ। ਜਿਹੜਾ ਲਾਰਵਾ ਉਹ ਵੀ ਖਤਮ ਹੋ ਰਿਹਾ, ਜਿਹੜਾ ਫੋਗਿੰਗ ਕਰ ਰਿਹਾ ਉਹਦੇ ਨਾਲ ਮੱਛਰ ਖਤਮ ਹੋ ਰਿਹਾ ਹੈਗਾ ਜੀ। ਹਾਂਜੀ।
ਅ, ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਜੋ ਸਿਹਤ ਵਿਭਾਗ ਦੇ ਵੱਲੋਂ ਆਏ ਨੇ, ਸਣੀ ਨੇ, ਸਿਵਲ ਹਸਪਤਾਲ ਸੰਗਰੂਰ ਚੋਂ ਆਏ ਨੇ ਅਤੇ ਸਿਵਲ ਸਰਜਨ ਸੰਗਰੂਰ ਦੀਆਂ ਹਦਾਇਤਾਂ ਮੁਤਾਬਕ ਲਗਾਤਾਰ ਸ਼ਹਿਰ ਸੰਗਰੂਰ ਦੇ ਵਿੱਚ ਮੁਹੱਲੇ ਮੁਹੱਲੇ ਜਾ ਕੇ, ਘਰ ਘਰ ਜਾ ਕੇ ਦਵਾਈ ਛਿੜਕੀ ਜਾ ਰਹੀ ਹੈ। ਜੋ ਇੱਥੇ ਮੁਹੱਲਾ ਨਿਵਾਸੀ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ ਵੀ ਉਹ ਕਿਸ ਤਰ੍ਹਾਂ ਅ, ਵੇਖਦੇ ਨੇ। ਕੀ ਨਾਮ ਹੈ ਸਰ?
ਚੰਦਰ ਸ਼ੇਖਰ ਜੀ।
ਚੰਦਰ ਸ਼ੇਖਰ ਜੀ, ਕਿਸ ਤਰ੍ਹਾਂ ਵੇਖਦੇ ਹੋ ਲਗਾਤਾਰ ਡੇਂਗੂ ਅਤੇ ਜੇਕਰ ਗੱਲ ਚਿਕਨਗੁਨੀਆ ਦੀ ਗੱਲ ਕਰ ਲਈਏ, ਲਗਾਤਾਰ ਫੈਲਦਾ ਜਾ ਰਿਹਾ, ਲੋਕ ਸ਼ਿਕਾਰ ਹੁੰਦੇ ਜਾ ਰਹੇ ਨੇ, ਸਿਹਤ ਵਿਭਾਗ ਦੇ ਵੱਲੋਂ ਦਵਾਈ ਅਤੇ ਫੌਗਿੰਗ ਕੀਤੀ ਗਈ ਹੈ?
ਬਹੁਤ ਵਧੀਆ ਕਰ ਬਹੁਤ ਵਧੀਆ ਕੰਮ ਹੈ ਜੀ।
ਬਹੁਤ ਵਧੀਆ ਕੰਮ ਆ। ਕੀ ਨਾਮ ਹੈ ਜੀ?
ਹਰਪਾਲ ਕੌਰ।
ਹਰਪਾਲ ਕੌਰ, ਕਿਸ ਤਰ੍ਹਾਂ ਦੇਖਦੇ ਹੋ ਸਿਹਤ ਵਿਭਾਗ ਦੇ ਵੱਲੋਂ ਦਵਾਈ ਅਤੇ ਫੌਗਿੰਗ ਕੀਤੀ ਗਈ ਹੈ?
ਬਹੁਤ ਵਧੀਆ ਕੰਮ ਹੈ, ਛਿੜਕ ਕੇ ਮਾੜਾ ਮੋਟਾ ਮੱਛਰ ਮਰਦਾ ਹੈਗਾ। ਬਾਕੀ ਬੁਖਾਰ ਬਹੁਤ ਚੜ੍ਹਦਾ ਲੋਕਾਂ ਨੂੰ, ਹੱਡਾਂ ਪੈਰਾਂ 'ਚ ਦਰਦ ਹੈ। ਹਾਂ, ਚਿਕਨਗੁਨੀਆ ਦੀ ਬਿਮਾਰੀ ਚੱਲੀ ਹੋਈ ਹੈ। ਜੇ ਸਾਰੇ ਸਾਲ ਛਿੜਕੇ ਹੋਣ, ਮਾੜੇ ਮੋਟੇ ਬੱਚਤ ਹੋ ਸਕਦੀ ਹੈ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਚਿਕਨ ਗੁਨੀਆ ਅਤੇ ਡੇਂਗੂ ਤੋਂ ਬਚਤ ਹੋ ਸਕਦੀ, ਜਿਸ ਤਰ੍ਹਾਂ ਸਿਹਤ ਵਿਭਾਗ ਲਗਾਤਾਰ ਅ, ਦਵਾਈ ਛਿੜਕ ਰਿਹਾ, ਘਰ ਘਰ ਜਾ ਕੇ ਦਵਾਈ ਦਾ ਅ, ਜੋ ਛਿੜਕਾਅ ਕੀਤਾ ਜਾ ਰਿਹਾ, ਫੌਗਿੰਗ ਕੀਤੀ ਜਾ ਰਹੀ। ਜੋ ਮੁਹੱਲਾ ਨਿਵਾਸੀ ਨੇ ਹੋਰ, ਉਹਨਾਂ ਨਾਲ ਗੱਲ ਕਰਦੇ ਆਂ ਵੀ ਉਹ ਕਿਸ ਤਰ੍ਹਾਂ ਵੇਖਦੇ ਨੇ। ਸਾਡੇ ਨਾਲ ਮੁਹੱਲਾ ਨਿਵਾਸੀ ਮੌਜੂਦ ਨੇ। ਕੀ ਨਾਮ ਹੈ ਸਰ?
ਰਾਕੇਸ਼ ਸ਼ਰਮਾ।
ਸ਼ਰਮਾ ਜੀ, ਅੱਜ ਸਿਹਤ ਵਿਭਾਗ ਦੇ ਵੱਲੋਂ ਫੌਗਿੰਗ ਅਤੇ ਦਵਾਈ ਦਾ ਛਿੜਕਾਅ ਕੀਤਾ ਗਿਆ, ਕੀ ਬੋਲਣਾ ਚਾਹੁੰਦੇ?
ਬਹੁਤ ਚੰਗਾ ਕੰਮ ਕੀਤਾ, ਇਹ ਜ਼ਰੂਰੀ ਸੀ क्योंकि मच्छर बहुत ज़्यादा हो रहा है यहाँ और बीमारी फैल रही है, घर घर बीमार पड़े हैं, तो इसके छिड़कने से बहुत फर्क पड़ जाएगा। इसलिए बहुत ज़रूरी था काम जो कराया आपने।
ਅ, ਜੀ ਬਿਲਕੁਲ, ਸ਼ਰਮਾ ਜੀ ਦਾ ਕਹਿਣਾ ਕਿ ਜੋ ਦਵਾਈ ਦਾ ਛਿੜਕਾਅ ਕੀਤਾ ਗਿਆ ਸਿਹਤ ਵਿਭਾਗ ਦੇ ਵੱਲੋਂ ਲਗਾਤਾਰ, ਅ, ਡੇਂਗੂ ਦੀ ਗੱਲ ਕਰ ਲਈਏ, ਚਿਕਨਗੁਨੀਆ ਦੀ ਗੱਲ ਕਰ ਲਈਏ, ਲਗਾਤਾਰ ਵੱਧਦਾ ਜਾ ਰਿਹਾ ਅਤੇ ਅ, ਜੋ ਛਿੜਕਾਅ ਦੇ ਨਾਲ ਥੋੜਾ ਬਹੁਤ ਤਾਂ ਫਰਕ ਪਊਗਾ, ਜਿੰਨਾ ਵੀ ਫਰਕ ਪਊਗਾ, ਕਿਉਂਕਿ ਘਰ ਘਰ ਬੁਖਾਰ ਦੇ ਜੋ ਮਰੀਜ਼ ਨੇ ਉਹ ਪਏ ਨੇ, ਚਿਕਨਗੁਨੀਆ ਦੇ ਮਰੀਜ਼ ਪਏ ਨੇ, ਪਰ ਸਿਹਤ ਵਿਭਾਗ ਦੇ ਵੱਲੋਂ ਇੱਕ ਆਖਾਂਗੇ ਕਿ ਇੱਕ ਚੰਗਾ ਉਪਰਾਲਾ ਕੀਤਾ ਗਿਆ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੱਧੂ, Gds news Sangrur.